ਸੁੱਖਿਆ, ਤੂੰ ਕਿੱਧਰ ਫਿਰਦਾ ਵਾ?
ਮੈਂ ਤਾਂ ਇੱਧਰ ਵੈਸੇ ਹੀ ਆ ਗਿਆ ਸੀ, ਤੂੰ ਕਿੱਧਰੋਂ ਆਇਆ? ਵਾਹ ਰਾਮਿਆ, ਟੌਰ ਤਾਂ ਤੇਰੀ ਆ, ਚਿੱਟਾ ਕੁੜਤਾ ਪਜਾਮਾ ਪਾ ਕੇ ਮੰਤਰੀ ਬਣਿਆ ਫਿਰਦਾ।
ਅਸੀਂ ਮੰਤਰੀਆਂ ਨਾਲੋਂ ਘੱਟ ਆ?
ਤੂੰ ਸਵੇਰੇ ਚਿੱਟੇ ਕੱਪੜੇ ਪਾਉਣਾ, ਨਿਕਲ ਜਾਣਾ।
ਕਹਿ ਕੇ ਤਾਂ ਗਿਆ ਵੀ ਤਾਇਆ ਮੈਂ ਆਉਣਾ ਵਾ, ਉਹ ਕਿਸੇ ਉਹਦੇ ਨਾਲ ਜਾ ਕੇ ਆਉਣਾ ਸੀ।
ਤੇਰੇ ਪਿੰਡ ਦਾ ਕੋਈ ਠੇਕਾ ਲਿਆ ਹੋਇਆ ਵਾ? ਉਹ ਯਾਰ, ਤੈਨੂੰ ਕੋਈ ਬੇਰਾ ਬੰਦੇ ਕੋਈ ਪੁੱਛਦਾ ਨਹੀਂ ਹੈ ਕੋਈ।
ਬੰਤੂ ਕੇ ਸੀ।
ਉਹ ਚਾਹੇ ਬੰਤੂ ਸ਼ੰਤੂ ਕੋਈ ਵੀ, ਪਿੰਡ 'ਚ 20 ਨੇ ਯਾਰ, ਤੂੰ ਪਿੰਡ ਸਰਪੰਚ ਆ ਕੋਈ? ਚੌੜਾ ਕੋਈ ਤੁਰ ਪੈਂਦਾ ਤੂੰ।
ਓ ਯਾਰ, ਉਹ ਗੱਲ ਨਹੀਂ, ਉਹ ਕਹਿੰਦੇ ਵੀ ਸਾਡੀ ਇੰਨਾ ਕੁ ਰੌਲਾ ਵਾ, ਸਾਡਾ ਵਿੱਚ ਪੈ ਕੇ ਰੌਲਾ ਮੁਕਾ ਦੇ। ਹੋਰ ਜੇ ਲੋਕਾਂ ਦਾ ਜੇ ਮਾੜਾ ਮੋਟਾ ਕਿਸੇ ਦਾ ਕੰਮ ਕਰਾਤਾ, ਇਹਦੇ ਵਿੱਚ ਕੀ ਹੋ ਗਿਆ?
ਉਹ ਬੱਸ ਕਰ, ਤੂੰ ਸਿਆਣੇ ਬਹੁਤ ਬੈਠੇ ਪਿੰਡ ਦੇ, ਜਿਹੜਾ ਤੂੰ ਕੰਮ ਉਹ ਕੰਮ ਕਰਿਆ ਕਰ ਆਪਦਾ।
ਓ ਯਾਰ, ਸੌ ਗੱਲ ਤਾਇਆ, ਇੰਨਾ ਗਰਮ ਨਹੀਂ ਹੋਈਦਾ, ਗਰਮ ਨਹੀਂ ਹੋਈਦਾ, ਗਰਮ ਠੰਡੇ ਰਹੀਦਾ, ਠੰਡੇ ਰਹੀਦਾ, ਐਵੇਂ ਨਹੀਂ ਬੁੜਬੁੜ ਕਰੀ ਜਾਈਦਾ 24 ਘੰਟੇ।
ਨਹੀਂ ਯਾਰ, ਤੇਰੇ ਸਾਹਮਣੇ ਜੀਰੀ ਸੁੱਕੀ ਪਈ
ਹੁਣ। ਫੋਨ ਫੋਨ ਕਰੀ ਜਾਣਾ ਯਾਰ, ਸੌ ਗੱਲ ਨਹੀਂ ਕਰਨੀ, ਕੋਈ ਰਿਸ਼ਤੇਦਾਰ ਫੋਨ ਕਰ ਲੈਂਦਾ ਵਾ, ਹੈਂ?
ਉਹ ਆਹੀ ਕੰਮ ਟਾਈਮ ਟਾਈਮ ਤੇ ਕਰਦੇ ਫੋਨ ਉਹ। ਆਵਦਾ ਕੰਮ ਵੀ ਕਰ, ਕਮ ਸੇ ਕਮ ਕੋਈ ਯਾਰ।
ਕੰਮ ਕਰਦਾ ਨਹੀਂ, ਦੱਸ, ਆਹ ਹੁਣ ਆਹ ਜੀਰੀ ਪਾਲਤੀ ਤੇਰੀ, ਪਹਿਲਾਂ ਕਣਕ ਪਾਲਤੀ।
ਉਹ ਕਾਹਦਾ ਯਾਰ, ਮੈਂ ਫਸ ਗਿਆ ਤੈਨੂੰ ਰੱਖ ਕੇ ਯਾਰ ਐਵੇਂ।
ਤੂੰ ਚੱਲ ਜੇ ਫਸ ਗਿਆ, ਫਸ ਗਿਆ ਕਰੀ ਜਾਂਦਾ, ਮੇਰਾ ਹਿਸਾਬ ਕਰ ਦੇ ਫਿਰ, ਦੇ ਦੇ ਪੈਸੇ।
ਤੂੰ ਰੋਜ਼ ਵਾਲੇ ਲੈ ਕੇ ਜਾਣਾ ਮੈਂ ਚਿੱਟੇ ਕੱਪੜੇ, ਦੱਸ ਚਾਚਾ ਦਈ ਨੇ, ਦਈ ਨੇ ਫਿਰ।
ਓ ਯਾਰ, ਹੁਣ ਮੈਂ ਤੇਰੇ ਮੋੜੂੰਗਾ ਹੀ ਉਹ।
ਉਹ ਕਦੋਂ? ਮੈਂ ਸਾਲ ਦਾ ਪੂਰਾ ਵਾਲਾ ਵਾ। ਆ 2 ਮਹੀਨੇ ਰਹਿ ਗਏ, ਕਦੋਂ ਮੈਨੂੰ ਦੱਸ ਪਹਿਲਾਂ ਮੈਨੂੰ।
ਹੁਣ ਮੈਂ ਆਇਆ ਵਾਂ ਯਾਰ, ਤੂੰ ਆ ਕੇ, ਮੈਂ ਕਿਹਾ ਚੱਲ ਮੈਂ ਦੇਖਦਾ ਜੇ ਲਾਈਟ ਆਈ ਹੋਊਗੀ, ਤੂੰ ਆ ਕੇ
ਨਾ ਤੇਰੀ ਹਾਲਤ ਕੰਮ ਕਰਨ ਵਾਲੀ ਆ, ਦੱਸ ਪਹਿਲਾਂ, ਹਾਲਤ ਕੰਮ ਕਰਨ ਵਾਲੀ ਆ, ਬੜੇ ਵੈਸੇ।
ਉਹ ਫੇਰ ਕੀ ਹੋ ਗਿਆ? ਤੂੰ ਚਿੱਟੇ ਕੱਪੜੇ ਦੇਖੀ ਜਾਂਦਾ ਯਾਰ, ਮੈਂ ਲਾਹ ਦਿੰਦਾ ਵਾਂ, ਕੋਈ ਨਹੀਂ ਆਵਾ। ਹੁਣ ਜੇ ਮੈਂ ਕਿਸੇ ਨਾਲ ਚਲੇ ਗਿਆ, ਫੇਰ ਦੱਸ ਕੀ ਹੋ ਗਿਆ ਤੇਰਾ? ਕੀ ਢਿੱਡ ਦੁਖਦਾ ਵਾ ਕਿਸੇ ਦਾ ਜੇ ਕੰਮ
ਪਹਿਲਾਂ ਮੈਨੂੰ ਇਹ ਦੱਸ, ਜਿਹੜਾ ਨਾਲ ਜਾਣਾ, ਰੋਟੀ ਤੇਰੇ ਬੱਚਿਆਂ ਨੂੰ ਦੇਣਗੇ ਉਹ? ਦੱਸ ਬਸ, ਪੰਜਾਬ ਵਾਲੇ, ਦੱਸ ਪਹਿਲਾਂ ਮੈਨੂੰ।
ਉਹ ਕਿਸੇ ਟਾਈਮ ਕੰਮ ਤਾਂ ਆਉਣਗੇ, ਕੰਮ
ਉਹ ਆ ਵੀ ਤੇਰੇ ਹੀ ਕੰਮ ਕਰਦਾ ਵਾ। ਜੇ ਤੂੰ ਮੇਰੇ ਪੁੱਤਰ ਹੈ, ਤੈਨੂੰ ਤਾਂ ਹੀ ਰੱਖਿਆ ਮੈਂ।
ਜੇ ਪੁੱਤਾਂ ਵਰਗਾ ਵਰਗਾ ਕਰੀ ਜਾਂਦਾ ਤਾਇਆ ਤੂੰ ਤਾਂ, ਹੈਂ? ਉਹ ਤਾਂ ਸਾਰੀ ਭੈਣ ਕਰੀ ਜਾਂਦਾ ਮੇਰੀ
ਗੱਲ ਸਹੀ ਆ ਫਿਰ, ਮੈਂ ਝੂਠ ਨਹੀਂ ਕਹਿੰਦਾ, ਗੱਲ ਸਹੀ ਕਹਿਣਾ ਮੈਂ।
ਚੱਲ ਛੱਡ ਯਾਰ ਤਾਇਆ, ਤੂੰ ਤਾਂ ਉਹੀ ਮੂਡ ਖਰਾਬ ਕਰੀ ਜਾਂਦਾ।
ਤੂੰ ਮੇਰਾ ਮੂਡ ਖਰਾਬ ਕਰਿਆ ਵਾ। ਦੇਖੋ ਸਵੇਰ ਦਾ ਮੇਰਾ ਬੈਠਾ, ਚਾਹ ਨਹੀਂ ਪਹੁੰਚੀ ਮੈਨੂੰ, ਕੌਣ ਚਾਹ ਲੈ ਕੇ ਬੈਠਾ?
ਚਾਹ ਤੂੰ ਲਿਆਉਂਦਾ ਵਾ ਜਦ ਤੈਨੂੰ ਪਤਾ ਲੱਗ
ਚਾਹ ਵੀ ਮੈਂ ਲੈ ਕੇ ਜਾਵਾਂ, ਹੈਂ? ਉਹ ਤੇਰਾ ਮੈਂ ਅਚਾਰ ਪਾਉਣਾ ਸੀ ਫਿਰ ਮੈਂ? ਚਾਹ ਲਿਆ, ਚਾਹ ਲਿਆ।
ਤੂੰ ਤਾਂ ਯਾਰ ਲੜਨ ਵਾਲੀਆਂ ਗੱਲਾਂ ਕਰਨ ਲੱਗ ਜਾਂਦਾ।
ਉਹ ਲੜਨ ਥੋੜ੍ਹੀ, ਦੱਸ ਭਲਾ।
ਹੋਰ ਕੀ ਆ ਇਹ, ਹੋਰ ਕੀ ਆ? ਲੜਨ ਵਾਲੀਆਂ ਹੀ ਗੱਲਾਂ ਨੇ ਇਹ, ਹੋਰ ਕੀ ਨੇ?
ਛੱਡ ਯਾਰ ਰਾਮੇ, ਇਹ ਤੇਰੀ ਗੱਲ ਸਹੀ ਹੈ, ਮੈਂ ਨਹੀਂ ਤੈਨੂੰ ਸਮਝਦਾ ਹੈਗਾ। ਮੈਂ ਤੈਨੂੰ ਬੰਦਾ ਚੰਗਾ ਵੀ ਪਿੰਡ ਦਾ ਕਹਿੰਦੇ ਮੁੰਡਾ ਵਧੀਆ ਰੱਖ ਲੈ, ਵਧੀਆ। ਮੈਂ ਤੈਨੂੰ ਵਧੀਆ ਰੱਖ ਕੇ ਰਾਜੀ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਤੂੰ ਮੰਤਰੀਆਂ ਨੂੰ ਚਿੱਟੇ ਕੱਪੜੇ ਪਾਏਂਗਾ, ਫੋਨ ਆਇਆ, ਚੱਲ ਬਈ, ਪਰ ਉਦੋਂ ਨਿਕਲਣਾ ਆਪਦਾ।
ਉਹ ਤਾਇਆ, ਕਈ ਵਾਰ ਮੰਤਰੀਆਂ 'ਚ ਬੈਠਣਾ ਵੀ ਪੈ ਜਾਂਦਾ। ਹੁਣ ਬਾਹਰ ਹੁਣ ਲਿਬੜੇ ਤਿਬੜੇ ਕੱਪੜੇ ਪਾ ਕੇ ਥੋੜ੍ਹੋ ਜਾਣਾ ਵਾ। ਸੌ ਬੰਦਾ ਕੋਈ ਕਿਵੇਂ ਹੁੰਦਾ, ਕੋਈ ਕਿਵੇਂ ਹੁੰਦਾ, ਕੋਈ ਕਿਹੋ ਜਿਹਾ ਹੁੰਦਾ ਵਾ, ਸਾਰਿਆਂ ਵਿੱਚ ਗੱਲ ਕਰਨੀ ਪੈਂਦੀ ਆ।
ਮੇਰੀ ਗੱਲ ਸੁਣ, ਜਾ ਪਰ ਕੰਮ ਤਾਂ ਨਿਬੇੜ ਕੇ ਜਾਣਾ।
ਕੰਮ ਦੱਸ ਕਿਹੜਾ ਤੇਰੇ, ਮੈਨੂੰ ਸਮਝ ਨਹੀਂ ਆਉਂਦੀ ਯਾਰ।
ਸਾਹਮਣੇ ਤੇ ਕਿੱਦਾਂ ਦਾ?
ਸਵੇਰੇ ਉੱਠਿਆ, ਪਹਿਲਾਂ ਡੰਗਰਾਂ ਨੂੰ ਪਾਣੀ ਪਿਲਾਇਆ, ਸੰਨੀ।
ਉਹ ਬਸ ਕਰ, ਝੂਠ ਨਾ ਬੋਲ, ਝੂਠ ਨਾ ਬੋਲ ਐਵੇਂ।
ਉਹ ਹੋਰ ਕਿਹਨੇ ਕੀਤਾ?
ਤੂੰ ਸਫਾਈ ਕਰੀ ਜਾਣਾ, ਬਸ ਕਰ, ਮੈਂ ਜਾਣਦਾ ਤੂੰ ਕਿੰਨਾ ਕੰਮ ਕਰਦਾ ਵਾਂ। ਜੇ ਤੂੰ ਕੰਮ ਕਰਦਾ, ਅੱਜ ਮੈਂ ਇੱਥੇ ਬੋਲਦਾ ਨਾ, ਮੋਟਰ ਤੇ ਖੜਾ ਮੈਂ।
ਤੂੰ ਤਾਂ ਯਾਰ ਉਹੀ ਤਪਿਆ ਰਹਿਣਾ। ਕੀ ਹੋ ਗਿਆ ਮੈਨੂੰ ਇਹ ਤਾਂ ਦੱਸ।
ਦੱਸ ਪਹਿਲਾਂ ਮੈਨੂੰ।
ਤੂੰ ਯਾਰ ਮੈਨੂੰ ਕਹਿ, ਮੈਂ ਤੇਰਾ ਸਾਂਝੀ ਆ, ਠੀਕ ਆ, ਤੇਰੀ ਆ, ਇਹ ਥੋੜ੍ਹਾ ਵੀ ਤੂੰ ਮੈਨੂੰ ਮੁੱਲ ਖਰੀਦ ਲਿਆ। ਤੂੰ ਮੈਨੂੰ ਯਾਰ ਇਹ ਗੱਲ ਥੋੜ੍ਹਾ, ਮੈਂ ਕਿਤੇ ਜਾ ਨਹੀਂ ਸਕਦਾ ਹੈਗਾ।
ਉਹ ਮੈਂ ਵੀ ਜਾਣਾ ਕਿਤੇ, ਮੈਂ ਤੇਰੇ ਸਿਰ ਤੇ ਮੈਂ ਬੈਠਾ ਵਾਂ।
ਤੂੰ ਜੇ ਚਲੇ ਜਾਇਆ ਕਰ।
ਮੈਂ ਕਿਹਦੇ ਸਿਰ ਤੇ? ਪਰ ਹੈ ਕਿ ਹੈ ਮੋਟਰ ਤੇ, ਹੈ ਕਿ ਮੋਟਰ ਤੇ ਕੋਈ?
ਉਹ ਯਾਰ ਮੋਟਰ ਭੱਜੀ ਜਾਂਦੀ ਆ, ਮੈਨੂੰ ਇਹ ਤਾਂ ਦੱਸ। ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦਾ।
ਯਾਰ ਆਹੀ ਗੱਲ ਮਾੜੀ, ਤੈਨੂੰ ਸਾਡੇ ਕੋਈ ਰੱਖਦਾ ਨਹੀਂ ਤਾਂ ਹੀ ਕੋਈ।
ਲੈ ਨਹੀਂ ਰੱਖਦਾ, ਤੂੰ ਕਾਹਦੇ ਰੱਖਿਆ ਮੈਨੂੰ? ਤੂੰ ਨਾ ਰੱਖਦਾ।
ਆਪਣੀ ਇਮਾਨਦਾਰੀ ਹੋਈ ਸੀ ਵੀ ਚਾਚਾ ਮੈਂ ਕੰਮ ਕਰੂੰਗਾ ਮੈਂ।
ਯਾਰ ਹੁਣ ਘਰ ਦਾ ਤਾਂ ਹੈਗਾ ਵਾ, ਹੁਣ ਦੱਸ ਮੈਂ ਕੀ ਕਰਾਂ, ਹੁਣ ਆਹ ਵੱਟ ਘੜ ਕੇ ਗਿਆ।
ਉਹਦੇ ਤੁਰ ਪਿਆ ਫੋਨ ਲਾ ਕੇ। ਲੈ, ਐ ਥੋੜ੍ਹੀ ਹੁੰਦਾ ਯਾਰ, ਐਂ ਦੱਸ ਪਹਿਲਾਂ ਮੈਨੂੰ।
ਤੇ ਫੇਰ ਦੱਸ, ਫੇਰ ਕੀ ਹੋ ਗਿਆ?
ਨਾਲ ਤੇ ਆਪਦਾ ਮੂਡ ਖਰਾਬ ਕਰ, ਨਾਲ ਮੇਰਾ ਮੂਡ ਕਰੇ ਦੱਸ।
ਮੂਡ ਤੂੰ ਤਾਂ ਮੇਰਾ ਖਰਾਬ ਕਰਦਾ, ਮੈਂ ਤੇਰਾ ਮੂਡ ਖਰਾਬ ਕੀਤਾ? ਦੱਸ ਕੀ ਆ ਕੇ ਤੈਨੂੰ ਮੈਂ ਕਹਿਤਾ?
ਤੂੰ ਮੇਰੀ ਉਧਰੋਂ ਪਹਿਲਾ ਬੰਦਾ ਆ ਰਿਹਾ, ਤੈਨੂੰ ਪਤਾ ਵੀ ਚਾਚਾ ਦੇ ਖੜਾ ਵੀ ਖੜੇ ਨਾ ਦੇ।
ਪਹਿਲਾ ਬੰਦਾ ਆਉਂਦਾ, ਮੈਂ ਤੁਰ ਨਹੀਂ ਵਾਲਾ, ਮੈਂ ਤਾਂ ਵੱਟ ਵੱਟ ਤੁਰਿਆ ਆਉਂਦਾ।
ਲੈ, ਚੱਲ। ਵੱਟ ਵੱਟ ਤੁਰਿਆ ਆਉਂਦਾ ਮੈਂ। 24 ਘੰਟੇ ਤੇਰਾ ਫੋਨ ਲੱਗਿਆ, ਜਦ ਤੇਰਾ ਫੋਨ ਲੱਗਿਆ, ਕਿੱਥੇ ਆ ਚਾਚਾ ਇੱਥੇ? ਤੂੰ ਤਾਂ ਮੇਰਾ ਫੋਨ ਨਹੀਂ ਚੱਕਿਆ। ਹਾਰ ਕੇ ਮੈਂ ਸੁੱਖੇ ਨੂੰ ਫੋਨ ਲਾਇਆ ਵਾ, ਉਹ ਵਿਚਾਰਾ ਚਾਹ ਲੈ ਕੇ ਆਇਆ ਵਾ, ਤਾਂ ਜਾ ਕੇ ਲੱਗਾ ਦਿਹਾੜੀ ਜਾ ਕੇ ਚਾਹ ਦਿੱਤੀ ਉਹਨੂੰ ਮੈਂ।
ਉਹ ਤਾਇਆ ਜਾ, ਤੈਨੂੰ ਪਤਾ ਵਾ ਮੈਂ ਕਿਤੇ ਕੰਮ ਗਿਆ ਹੋਇਆ ਵਾਂ, ਤੂੰ ਆਪ ਭੱਜ ਕੇ ਚੱਕ ਲਿਆਉਂਦਾ।
ਅੱਛਾ, ਮੈਂ ਤੇਰਾ ਕਿਹਾ ਮੈਂ ਹੀ ਕਰਾਂ ਫਿਰ।
ਦੱਸ ਯਾਰ ਸੁੱਖੇ, ਸਮਝਾ ਇਹਨੂੰ, ਇਹ ਨਾ ਦਿਮਾਗ ਖਰਾਬ ਕਰਦਾ ਇਹ ਬਹੁਤ ਜ਼ਿਆਦਾ। ਇਹਦੇ ਸਾਂਝੀ ਕੀ ਰਲ ਗਿਆ ਤਾਂ ਮੈਨੂੰ ਉਹੀ ਸਮਝਦਾ ਵਾ।
ਕੋਈ ਨਾ ਚਾਚਾ, ਦਿਮਾਗ ਠੰਡਾ ਰੱਖ।
ਤੈਨੂੰ ਆਪ ਕਹਿੰਦਾ ਵੀ ਤੂੰ ਕਿੱਧਰ ਵਿਚਾਲੇ ਫਸ ਗਿਆ ਨਾ ਫਸ ਗਿਆ।
ਫਸ ਗਿਆ, ਫਸ ਗਿਆ ਕਰੀ ਜਾਣਾ ਯਾਰ ਤੂੰ, ਇਹ ਕਿਹੜੀ ਗੱਲ ਆ ਤੂੰ?
ਐ ਥੋੜ੍ਹੀ ਆ।
ਮੈਂ ਇਹ
ਪੈਸੇ ਮੰਗੇ ਦਿੱਤੇ ਪੈਸੇ ਜੋ ਮੰਗਦਾ ਟਾਈਮ ਨਾਲ ਦੱਸ ਪਹਿਲਾਂ ਮੈਨੂੰ।
ਇਹ ਥੋੜ੍ਹਾ ਆ ਵੀ ਮੈਂ ਵਿਹਲਾ ਲੈ ਕੇ ਜਾਣਾ ਵਾ।
ਮੇਰੀ ਗੱਲ ਸੁਣ, ਕੋਈ ਦੀਵਾਲੀ ਦੁਸਹਿਰਾ ਕੋਈ ਵੀ ਆਵੇ ਪੈਸੇ ਦੇਣਾ ਵਾ ਤਾਂ ਦੱਸ ਵੀ ਚਾਚਾ ਨਹੀਂ ਪੈਸੇ ਦੇਂਦਾ, ਬੋਲ।
ਮੈਂ ਤਾਂ ਆਪਦੀ ਮਿਹਨਤ ਲੈ ਕੇ ਜਾਣਾ ਵਾ, ਤੂੰ ਮੈਨੂੰ ਉਹੀ ਫ੍ਰੀ ਲੈ ਜਾਣਾ ਵਾ।
ਯਾਰ ਮਿਹਨਤ ਕਿਹੜੀ ਦੱਸ ਪਹਿਲਾਂ ਮੈਨੂੰ, ਤੂੰ ਦੁੱਖ ਮੂਹਰੇ ਫੜਦਾ ਮੈਂ ਤੋਂ।
ਉਹ ਯਾਰ ਮੋੜ
ਕਦੇ ਮੱਝ ਬਿਮਾਰ, ਕਦੇ ਕੁਝ ਬਿਮਾਰ ਹੋ ਗਿਆ ਯਾਰ, ਏਡਾ ਠੇਕਾ ਲੈ ਬਹਾਨੇ ਬਹਾਨੇ ਤੇ ਛੱਡ ਯਾਰ, ਮੈਨੂੰ ਇਹ ਸ਼ਰਮ ਬੋਲ ਦੇਣ, ਮੈਂ ਤਾਂ ਕੀ ਬੋਲਾਂ ਦੱਸ ਪਹਿਲਾਂ ਮੈਨੂੰ, ਤੂੰ ਸਿਆਣਾ ਬਣਾ ਹੈਗਾ ਵਾ।
ਤੂੰ ਨਾ ਬੋਲ।
ਨਾ ਬੋਲ ਜਾ, ਨਾ ਬੋਲ। ਤੂੰ ਮੇਰਾ ਸੀਜ਼ਨ ਲਾ, ਮੁੜ ਕੇ ਖਤਮ, ਛੁੱਟੀ ਕਰ ਆਪਦੀ।
ਤੂੰ ਹੁਣੀ ਭੇਜ ਦੇ ਯਾਰ ਮੈਨੂੰ ਜਿਹੜਾ ਭੇਜਣਾ ਭੇਜਣਾ। ਹਾਂ ਕਰ ਯਾਰ, ਹਰ ਵਾਰ ਤੂੰ ਧਮਕੀਆਂ
ਦੋ ਦਿਨ ਧਮਕੀ, ਧਮਕੀ ਨਹੀਂ ਹੈਗੀ ਵੇ।
ਹੋਰ ਕੀ ਹੈ, ਧਮਕੀ ਹੈ ਇਹ?
ਠੀਕ ਹੈ ਨੀ ਗੱਲ?
ਉਹ ਹੋਰ ਯਾਰ ਐਵੇਂ ਸੁੱਖੇ ਐਵੇਂ ਮੂਡ ਖਰਾਬ ਕਰ ਦਿੰਦਾ ਯਾਰ, ਐਵੇਂ ਆ ਕੇ ਦੱਸ।
ਚੱਲ ਛੱਡ ਚਾਚਾ, ਤੂੰ ਕਾਹਨੂੰ ਆਪਦਾ ਦਿਮਾਗ ਖਰਾਬ ਕੀਤਾ? ਤੇ ਫੋਨ ਤੇ ਲੱਗਿਆ ਰਹਿਣਾ, ਆਪਦੀ ਮਾਂ ਨਾਲ ਤੈਨੂੰ ਵੇਚ ਕੇ ਖਾ
ਇਹਨੂੰ ਮੈਂ ਤਾਂ ਹੀ ਕਹਿਣਾ ਵਾ, ਇਹ ਜਿਹੜੇ ਉਹਦੇ ਫੋਨ 'ਚ ਪੈਸੇ ਪਾਉਂਦਾ ਨਾ, ਉਹ ਲੁੱਟ ਕੇ ਚਲੀ ਜਾਊਗੀ।
ਮੈਂ ਵੀ ਇਹਨੂੰ ਕਿੰਨਾ ਸਮਝਾਉਣਾ ਰਹਿਣਾ।
ਇਹ ਕਿਤੇ ਮਿੱਤ ਨਹੀਂ ਹੁੰਦੀ ਆ, ਠੀਕ ਆ ਇਹ?
ਸਹੀ ਗੱਲ ਹੈ।
ਉਹ ਕਾਹਦਾ ਸੁੱਖੇ ਯਾਰ, ਉਹ ਮੈਨੂੰ ਕਿੱਥੇ ਵੇਚ ਕੇ ਖਾ ਜੂਗੀ? ਮੈਂ ਉਹਦੇ ਨਾਲ ਵਿਆਹ ਕਰਾਉਣਾ, ਵਿਆਹ ਕਰਾਉਣਾ।
ਇਹ ਕੀਤੀ ਮੈਂ ਵੀ ਸਾਨੂੰ ਪਤਾ ਨਹੀਂ ਬਾਤ ਨਹੀਂ ਹੈਗਾ।
ਉਹ ਯਾਰ ਤਾਇਆ ਮੈਂ
ਹਾਂ, ਵਿਆਹ ਦਾ ਨਾ ਹੋਵੇ ਪਹਿਲਾਂ।
ਉਹ ਤਾਇਆ ਮੇਰੀ ਗੱਲ ਹੋਈ ਹੋਈ ਆ।
ਮੈਂ ਤੈਨੂੰ ਯਾਰ ਜਿਹੜੀ ਗੱਲ ਹੋਈ ਆ।
ਨਾਲੇ ਮੈਂ ਪੈਸੇ ਪੂਸੇ ਉਹਦੇ ਮੋਬਾਈਲ 'ਚ ਨਹੀਂ ਪਾਉਂਦਾ ਹੈਗਾ।
ਉਹ ਸਾਰਾ ਪਤਾ ਮੈਨੂੰ, ਸਾਰਾ ਪਤਾ।
ਉਹ ਯਾਰ ਤੈਨੂੰ ਉਹੀ ਵਹਿਮ ਲੱਗਦਾ ਵਾ।
ਹੋਰ ਬਣਾ ਮੈਨੂੰ ਪੂਰਾ।
ਲੈ ਦੱਸ ਯਾਰ ਸੁੱਖੇ, ਹੁਣ ਮੈਂ ਇਹਨੂੰ ਕੀ ਸਮਝਾਵਾਂ ਮੈਂ ਇਹਨੂੰ? ਇੱਕ ਨੂੰ ਭੱਜ ਭੱਜ ਕੇ ਪੈਂਦਾ ਮੈਨੂੰ ਇਹ। ਹੈਂ?
ਪਵਾਂ ਨਾ ਮੈਂ?
ਉਹ ਯਾਰ ਤੁਰ ਜਾ, ਤੁਰ ਜਾ, ਤੁਰ ਜਾ, ਮੇਰਾ ਦਿਮਾਗ ਖਰਾਬ ਨਾ ਕਰ।
ਉਹ ਬਸ ਕਰ, ਮੇਰਾ ਪਰਾਂ ਕੰਮ ਕਰ, ਤੈਨੂੰ ਹੁਣ ਲਿਆਵਾਂ ਤੇ ਡੋਲਾ ਮੈਂ।
ਉਹ ਜਾ ਯਾਰ, ਜਾ, ਜਾ ਕੰਮ।
ਜਾ, ਜਾ ਕਰਨ ਲੱਗਿਆ ਮੈਂ। ਆ ਦੁਖੀ ਕਰਾ ਪਿਆ ਮੈਨੂੰ ਇਹਦਾ।